ਮਹੱਲਾ ਪਹਿਲਾ। ਸਹਿਜ ਮਿਲੈ ਮਿਲਿਆ ਪਰਵਾਣ, ਨਾ ਤਿਸ ਮਰਨ ਨਾ ਆਵਣ ਜਾਣ। ਠਾਕੁਰ ਮੈਂ ਦਾਸ, ਦਾਸ ਮੈਂ ਸੋਏ, ਜਹ ਦੇਖਾ ਤਹ ਅਵਰ ਨ ਕੋਏ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 686 ਤੇ ਸ਼ੋਭਨੀਕ ਧਨਾਸਰੀ ਰਾਗ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਦਾ ਇਹ ਪਾਵਨ ਸ਼ਬਦ ਅੱਜ ਆਪਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚੋਂ ਅੰਮ੍ਰਿਤ ਵੇਲੇ ਦਾ ਹੁਕਮ ਬਖਸ਼ਿਸ਼ ਹੋ ਰਿਹਾ ਹੈ ਕਿ ਆਤਮਿਕ ਅਡੋਲਤਾ ਵਿੱਚ ਟਿਕ ਕੇ ਪਰਮੇਸ਼ਰ ਦਾ ਹੁਕਮ ਮੰਨੋ, ਪਰਮੇਸ਼ਰ ਦੇ ਗੁਣ ਗਾਓ, ਗੁਰੂ ਤੁਹਾਨੂੰ ਪਾਸ ਕਰ ਦੇਵੇਗਾ, ਫਿਰ ਤੁਹਾਡਾ ਸੰਸਾਰ ਵਿੱਚ ਆਉਣਾ ਜਾਣਾ ਹੀ ਮੁੱਕ ਜਾਵੇਗਾ। ਜਿੱਧਰ ਵੀ ਵੇਖੋਗੇ, ਤੁਹਾਨੂੰ ਪਰਮੇਸ਼ਰ ਤੋਂ ਬਗੈਰ ਹੋਰ ਕੁਝ ਦਿਸੂਗਾ ਹੀ ਨਹੀਂ। ਇਹੋ ਜਿਹੇ ਗੁਰੂ ਦੇ ਦਾਸ ਬਣ ਜਾਵੋ ਕਿ ਗੁਰੂ ਤੁਹਾਡੇ ਅੰਦਰ ਪ੍ਰਗਟ ਹੋ ਜਾਵੇ। ਗੁਰਮੁਖ ਭਗਤ ਸਹਿਜ ਘਰ ਪਾਈਐ, ਬਿਨ ਗੁਰ ਭੇਟੇ ਮਰ ਆਈਐ ਜਾਈਐ। ਗੁਰੂ ਦਾ ਹੁਕਮ ਮੰਨੋ, ਆਤਮਿਕ ਅਡੋਲਤਾ ਦੀ ਅਵਸਥਾ ਪ੍ਰਾਪਤ ਹੋ ਜਾਵੇਗੀ, ਹਿਰਦੇ ਘਰ ਵਿੱਚ ਹੀ ਰੱਬ ਪ੍ਰਗਟ ਹੋ ਜਾਵੇਗਾ। ਗੁਰੂ ਨੂੰ ਮਿਲਣ ਤੋਂ ਬਗੈਰ, ਗੁਰੂ ਦਾ ਹੁਕਮ ਮੰਨਣ ਤੋਂ ਬਗੈਰ ਆਉਣਾ ਜਾਣਾ ਨਹੀਂ ਮੁੱਕੇਗਾ। ਸੋ ਗੁਰ ਕਰੋ ਜੇ ਸਾਚ ਦ੍ਰਿੜਾਵੈ, ਅਕਥ ਕਥਾਵੈ ਸ਼ਬਦ ਮਿਲਾਵੈ। ਹਰ ਕੇ ਲੋਗ ਅਵਰ ਨਹੀਂ ਕਾਰਾ, ਸਾਚੋ ਠਾਕੁਰ ਸਾਚ ਪਿਆਰਾ। ਜੋ ਗੁਰੂ ਹੁਕਮ ਕਰਦਾ ਹੈ, ਕੰਮ ਕਰਨ ਨੂੰ ਕਹਿੰਦਾ ਹੈ, ਜੋ ਵੀ ਗੁਰੂ ਰਾਹ ਦੱਸਦਾ ਹੈ, ਉਸ ਦੇ ਰਾਹ ਦੇ ਉੱਤੇ ਚੱਲੋਗੇ, ਸੱਚ ਦੀ ਪ੍ਰਾਪਤੀ ਹੋ ਜਾਵੇਗੀ। ਗੁਰੂ ਦੀ ਮਹਿਮਾ ਕਥਨ ਤੋਂ ਬਾਹਰ ਹੈ, ਸ਼ਬਦਾਂ ਵਿੱਚ ਨਹੀਂ ਆਉਂਦੀ। ਬਸ ਇੰਨਾ ਹੀ ਕਹਿ ਸਕਦੇ ਹਾਂ ਕਿ ਗੁਰੂ ਦੇ ਸ਼ਬਦ ਦੇ ਨਾਲ ਪਰਮੇਸ਼ਰ ਦਾ ਮਿਲਾਪ ਹੋ ਜਾਂਦਾ ਹੈ। ਜਦੋਂ ਪਰਮੇਸ਼ਰ ਦਾ ਮਿਲਾਪ ਹੋ ਗਿਆ, ਉਹ ਫਿਰ ਲੋਕਾਂ ਦੇ ਆਖੇ ਨਹੀਂ ਲੱਗੂਗਾ, ਗੁਰੂ ਦਾ ਹੀ ਹੁਕਮ ਮੰਨੇਗਾ। ਸੱਚਾ ਪਰਮੇਸ਼ਰ ਜੋ ਹੈ, ਉਹ ਪਿਆਰਾ ਲੱਗਣ ਲੱਗ ਪਊਗਾ। ਤਨ ਮੈਂ ਮਨੁਆ ਮਨ ਮੈਂ ਸਾਚਾ, ਸੋ ਸਾਚਾ ਮਿਲ ਸਾਚੇ ਰਾਚਾ। ਸੇਵਕ ਪ੍ਰਭ ਕੈ ਲਾਗੈ ਪਾਏ, ਸਤਿਗੁਰ ਪੂਰਾ ਮਿਲੈ ਮਿਲਾਏ। ਸਰੀਰ ਵਿੱਚ ਜੋ ਮਨ ਹੈ, ਉਹ ਪਰਮੇਸ਼ਰ ਨੂੰ ਸੌਂਪ ਦੇਣਾ ਹੈ। ਭਾਵ ਮਨ ਦੀ ਨਹੀਂ ਚਲਾਉਣੀ, ਗੁਰੂ ਦੀ ਚਲਾਉਣੀ ਹੈ। ਜੋ ਗੁਰੂ ਕਹਿੰਦਾ ਹੈ, ਉਹਦਾ ਨਾਮ ਸੱਚਾ ਹੈ, ਉਸ ਦਾ ਹੁਕਮ ਵੀ ਸੱਚਾ ਹੈ। ਜੋ ਮੰਨਣ ਲੱਗ ਗਿਆ, ਉਸ ਦੇ ਨਾਲ ਉਸ ਦਾ ਸੰਬੰਧ ਬਣ ਗਿਆ, ਉਸ ਦਾ ਜੋ ਸੇਵਕ ਬਣ ਗਿਆ, ਉਹ ਗੁਰੂ ਦੇ ਦੱਸੇ ਰਾਹ ਤੇ ਤੁਰਨ ਲੱਗ ਪਿਆ, ਗੁਰੂ ਦੇ ਚਰਨ ਪੂਜਣ ਲੱਗ ਗਿਆ, ਫਿਰ ਪਰਮੇਸ਼ਰ ਦੇ ਨਾਲ ਮਿਲਾਪ ਹੋ ਜਾਂਦਾ ਹੈ। ਆਪ ਦਿਖਾਵੈ ਆਪੈ ਦੇਖੈ, ਹਠ ਨਾ ਪਤੀਜੈ ਨਾ ਬਹੁ ਪੇਖੈ। ਘੜ ਭਾਂਡੇ ਜਿਨ ਅੰਮ੍ਰਿਤ ਪਾਇਆ, ਪ੍ਰੇਮ ਭਗਤ ਪ੍ਰਭ ਮਨ ਪਤੀਆਇਆ।
ਗੁਰੂ ਆਪ ਹੀ ਕਿਰਪਾ ਕਰੇ, ਹਿਰਦੇ ਵਿੱਚ ਪਰਮੇਸ਼ਰ ਦੇ ਦਰਸ਼ਨ ਕਰਵਾ ਸਕਦਾ ਹੈ। ਹਠ ਕਰਨ ਦੇ ਨਾਲ, ਜੋਰਾ ਜੋਰੀ ਦੇ ਨਾਲ ਉਹ ਖੁਸ਼ ਨਹੀਂ ਹੁੰਦਾ ਤੇ ਨਾ ਹੀ ਉਹ ਬਾਹਰੀ ਜੋ ਧਾਰਮਿਕ ਪਹਿਰਾਵਾ ਬਣਾ ਕੇ ਆਪਣੇ ਆਪ ਨੂੰ ਬਹੁਤ ਧਰਮੀ ਹੋਣਾ ਦੁਨੀਆ ਕੋਲੋਂ, ਮਹਾਰਾਜ ਇਹਦੇ ਨਾਲ ਖੁਸ਼ ਨਹੀਂ ਹੁੰਦਾ। ਇਹ ਸਰੀਰ ਉਸਨੇ ਇੱਕ ਭਾਂਡੇ ਵਰਗੋਂ ਘੜਿਆ ਹੈ, ਇਸ ਦੇ ਵਿੱਚ ਅੰਮ੍ਰਿਤ ਹੈ, ਪਰ ਗੁਰੂ ਰਾਹੀਂ ਹੀ ਲੱਭ ਸਕਦਾ ਹੈ ਆਦਮੀ, ਮੌਤ ਰਹਿਤ ਹੋ ਸਕਦਾ ਹੈ। ਮਹਾਰਾਜ ਹੁਕਮ ਕਰਦੇ ਹਨ ਕਿ ਉਸ ਦੀ ਜੋ ਭਗਤੀ ਕਰਨੀ ਹੈ, ਉਹ ਪ੍ਰੇਮ ਨਾਲ ਕਰੋ ਤੇ ਮਨ ਵਿੱਚ ਪਰਮੇਸ਼ਰ ਦਾ ਡਰ ਰੱਖੋ। ਜਿਹੜੇ ਹੁਕਮ ਮੰਨਣ ਲੱਗ ਗਏ, ਉਹ ਗੁਰੂ ਉਹਨਾਂ ਤੇ ਖੁਸ਼ ਹੋ ਗਿਆ। ਪੜ ਪੜ ਭੂਲੇ ਚੋਟਾਂ ਖਾਹੇ, ਬਹੁਤ ਸਿਆਣਪ ਆਵੈ ਜਾਹੇ। ਨਾਮ ਜਪੈ ਭਉ ਭੋਜਨ ਖਾਏ, ਗੁਰਮੁਖ ਸੇਵਕ ਰਹੇ ਸਮਾਏ। ਮਹਾਰਾਜ ਹੁਕਮ ਕਰਦੇ ਹਨ ਕਿ ਤੁਸੀਂ ਤਾਂ ਬਹੁਤ ਜ਼ਿਆਦਾ ਪੜ੍ਹ ਪੜ੍ਹ ਕੇ ਭੁੱਲ ਗਏ ਹੋ ਤੇ ਜਮਾਂ ਦੀਆਂ ਚੋਟਾਂ ਖਾ ਰਹੇ ਹੋ, ਦੁੱਖ ਸਹਿ ਰਹੇ ਹੋ, ਪੈਸੇ ਪਿੱਛੇ ਹੀ ਭੱਜੇ ਫਿਰਦੇ ਰਹੋ। ਇੰਨੀਆਂ ਸਿਆਣਪਾਂ ਨਾ ਕਰੋ, ਇਹਨਾਂ ਦੇ ਨਾਲ ਆਉਣ ਜਾਣਾ, ਮਰਨਾ ਜੰਮਣਾ ਜ਼ਿਆਦਾ ਬਣਿਆ ਰਹੇਗਾ। ਪਰਮੇਸ਼ਰ ਦੇ ਡਰ ਅਦਬ ਨੂੰ, ਭਜਨ ਨੂੰ ਆਪਣਾ ਭੋਜਨ ਬਣਾਓ। ਗੁਰੂ ਦਾ ਹੁਕਮ ਮੰਨ ਕੇ ਜਿਹੜੇ ਗੁਰੂ ਦੇ ਸੇਵਕ ਬਣ ਜਾਓਗੇ ਤੇ ਫਿਰ ਤੁਸੀਂ ਪਰਮੇਸ਼ਰ ਦੇ ਵਿੱਚ ਹੀ ਸਮਾ ਜਾਓਗੇ। ਪੂਜ ਸਿਲਾ ਤੀਰਥ ਬਨਵਾਸਾ, ਭਰਮਤ ਡੋਲਤ ਭਏ ਉਦਾਸਾ। ਮਨ ਮੈਲੇ ਸੁੱਚਾ ਕਿਉ ਹੋਏ, ਸਾਚ ਮਿਲੈ ਪਾਵੈ ਪਤ ਸੋਏ। ਮਹਾਰਾਜ ਆਪਾਂ ਨੂੰ ਹੁਕਮ ਕਰਦੇ ਹਨ ਕਿ ਤੁਸੀਂ ਤੇ ਪੱਥਰਾਂ ਨੂੰ ਪੂਜਦੇ ਹੋ, ਮੂਰਤੀਆਂ ਬਣਾ ਬਣਾ ਕੇ, ਤੀਰਥਾਂ ਤੇ ਭਰਮਣ ਕਰਦੇ ਹੋ, ਜੰਗਲਾਂ ਵਿੱਚ ਵਾਸਾ ਕਰਦੇ ਰਹੇ ਹੋ, ਬਾਹਰੀ ਜੋ ਭਰਮ ਕਰਮ ਹੈ ਉਹੀ ਕਰਦੇ ਹੋ, ਤੇ ਤੁਸੀਂ ਐਵੇਂ ਹੀ ਡੋਲਦੇ ਹੀ ਰਹੇ, ਅਡੋਲਤਾ ਪ੍ਰਾਪਤ ਹੀ ਨਹੀਂ ਹੋਈ, ਤੇ ਕਾਹਦੀਆਂ ਤੁਹਾਡੀਆਂ ਉਦਾਸੀਆਂ ਹਨ, ਜਦੋਂ ਤੁਹਾਡਾ ਮਨ ਹੀ ਮੈਲਾ ਹੈ? ਤੇ ਕਿਸ ਤਰੀਕੇ ਦੇ ਨਾਲ ਤੁਸੀਂ ਸੁੱਚੇ ਹੋਵੋਗੇ? ਸੱਚੇ ਪਰਮੇਸ਼ਰ ਦੇ ਮਿਲਾਪ ਨਾਲ ਹੀ ਇੱਜ਼ਤ ਪਤ ਮਿਲਣੀ ਹੈ। ਆਚਾਰਾ ਵਿਚਾਰ ਸਰੀਰ, ਆਦ ਜੁਗਾਦ ਸਹਿਜ ਮਨ ਧੀਰ। ਪਲ ਪੰਕਜ ਮੈਂ ਕੋਟ ਉਧਾਰੇ, ਕਰ ਕਿਰਪਾ ਗੁਰ ਮੇਲ ਪਿਆਰੇ। ਆਪਣਾ ਆਚਰਨ ਗੁਰੂ ਵਰਗਾ ਬਣਾਓ। ਇਸ ਦੇ ਵਿੱਚ ਜੋ ਵਿਚਾਰ ਹੈ, ਉਹ ਗੁਰੂ ਦੇ ਨਾਂ ਦੀ ਹੀ ਚੱਲੇ ਇਸ ਸਰੀਰ ਦੇ ਵਿੱਚ। ਉਹ ਪਰਮੇਸ਼ਰ ਜੋ ਹੈ, ਉਹ ਆਦ ਜੁਗਾਦ ਤੋਂ ਉਸ ਦਾ ਹੁਕਮ ਚੱਲਦਾ ਆ ਰਿਹਾ ਹੈ ਤੇ ਜਿਹੜੇ ਸਦਾ ਹੀ ਆਤਮਿਕ ਅਡੋਲਤਾ ਵਿੱਚ ਟਿਕ ਕੇ ਮਨ ਵਿੱਚ ਧੀਰਜ ਪਾ ਲੈਂਦੇ ਹਨ, ਉਹ ਪਰਮੇਸ਼ਰ ਤੇ ਅੱਖ ਝਮਕਣ ਦੇ ਸਮੇਂ ਵਿੱਚ ਹੀ ਕਰੋੜਾਂ ਪਾਪ ਲਾਹ ਦਿੰਦਾ ਹੈ, ਦੁੱਖ ਦੂਰ ਕਰ ਦਿੰਦਾ ਹੈ। ਉਹਦੇ ਅਗਾੜੀ ਅਰਦਾਸ ਕਰੋ ਕਿ ਮੈਨੂੰ ਇਹੋ ਜਿਹੇ ਗੁਰੂ ਨਾਲ ਮਿਲਾਪ ਬਖਸ਼ ਦੇਵੋ। ਕਿਸ ਆਗੈ ਪ੍ਰਭ ਤੁਧ ਸਾਲਾਹੀ, ਤੁਧ ਬਿਨ ਦੂਜਾ ਮੈਂ ਕੋ ਨਾਹੀ। ਜਿਉ ਤੁਧ ਭਾਵੈ ਤਿਉ ਰਾਖ ਰਜਾਏ, ਨਾਨਕ ਸਹਿਜ ਪਾਏ ਗੁਣ ਗਾਏ। ਕਿਸ ਦੇ ਅੱਗੇ ਪਰਮੇਸ਼ਰ ਦੀ ਸਿਫਤ ਸਲਾਹ ਕਰੋਗੇ? ਸੰਸਾਰ ਦੇ ਸਾਹਮਣੇ ਨਹੀਂ, ਨਿਰੰਕਾਰ ਦੇ ਸਾਹਮਣੇ ਉਸ ਦੀ ਸਿਫਤ ਸਲਾਹ ਕਰੋ। ਪਰਮੇਸ਼ਰ ਹਰ ਵਿੱਚ ਵਸ ਰਿਹਾ ਹੈ, ਹਰ ਘਟ ਘਟ ਵਿੱਚ ਵਸ ਰਿਹਾ ਹੈ। ਉਸ ਤੋਂ ਬਗੈਰ ਦੂਜਾ ਤੁਹਾਨੂੰ ਦਿਸੇ ਹੀ ਕੋਈ ਨਾ। ਤੇ ਅਰਦਾਸ ਕਰੋ, ਹੇ ਵਾਹਿਗੁਰੂ ਜੀ, ਜਿਵੇਂ ਤੈਨੂੰ ਚੰਗਾ ਲੱਗਦਾ ਹੈ, ਤਿਵੇਂ ਮੇਰੀ ਰੱਖਿਆ ਕਰੋ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਦਰ ਤੋਂ ਅੱਜ ਮਹਾਰਾਜ ਆਪਾਂ ਨੂੰ ਹੁਕਮ ਬਖਸ਼ਦੇ ਹਨ ਕਿ ਗੁਰੂ ਨਾਨਕ ਦੇਵ ਜੀ ਦੇ ਗੁਣ ਗਾਓ, ਆਤਮਿਕ ਅਡੋਲਤਾ ਵਿੱਚ ਟਿਕ ਕੇ ਉਸ ਦੀ ਸਿਫਤ ਸਲਾਹ ਕਰੋ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ। ਆਓ ਗੁਰਮੰਤਰ ਦਾ ਜਾਪ ਕਰੀਏ, ਗੁਰੂ ਤਰੁੱਠ ਪੈਣਾ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ।